ਧੂਮਰ ਧੁਜਾ ਰਥ ਧੂਮਰ, ਧੂਮਰ ਸਾਰਥੀ ਬਿਰਾਜਤ।
ਜਿਹੜਾ ਧੂਮਰ ਲਫ਼ਜ਼ ਆਇਆ, ਧੂਆਂ ਹੁੰਦਾ ਕਾਲਾ, ਵੈਸੇ ਇਹ ਕਾਲਾ ਲਫ਼ਜ਼ ਨਹੀਂ ਹੈਗਾ, ਅਗਿਆਨਤਾ ਫੈਲਾਉਣ ਦੀ ਗੱਲ ਹੈ। ਜਿਹੜਾ ਆਦਮੀ ਗੱਲ ਕਰਦਾ ਹੈ ਉਹਦੇ ਨਾਲ ਅਗਿਆਨਤਾ ਹੀ ਮਿਲਦੀ ਹੈ, ਲੋਕਾਂ ਨੂੰ ਫੈਲਦੀ ਹੈ, ਉਹਨੂੰ ਧੂਮਰ ਕਹਿੰਦੇ ਨੇ। ਜਿਹੜੀਆਂ ਕਰਾਮਾਤਾਂ ਦੀਆਂ ਗੱਲਾਂ ਕਰਨੀਆਂ ਨੇ ਨਾ, ਇਹ ਆਦਮੀ ਦੇ ਮਨ 'ਚ ਸ਼ੰਕਾ ਪੈਦਾ ਕਰਦੀਆਂ ਨੇ। ਧਰਮ ਦਾ ਕੰਮ ਹੁੰਦਾ ਸ਼ੰਕਾ ਦਾ ਨਿਵਾਰਨ ਕਰਨਾ, ਸ਼ੰਕਾ ਦੂਰ ਕਰਨੀ। ਜੇ ਧਰਮ ਸ਼ੰਕਾ ਖੜੀਆਂ ਕਰਕੇ ਘਰ ਨੂੰ ਭੇਜ ਦੇਵੇ, ਉਹ ਧਰਮ ਕਾਹਦਾ? ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਰਹੇ ਹਾਂ ਬਈ ਬਾਬੇ ਦੀਪ ਸਿੰਘ ਦਾ ਸੀ ਜਿਹੜਾ ਸੀਗਾ ਉਹ ਕੱਟਿਆ ਗਿਆ ਕੁਛ ਕਾਫੀ ਉਰੇ, ਉਹਨਾਂ ਨੇ ਸਿਰ ਤੇ ਹੱਥ ਤੇ ਚੱਕ ਲਿਆ, ਤੋ ਹਰ ਆਦਮੀ ਇਹ ਗੱਲ ਨੂੰ ਮੁਸ਼ਕਲ ਜੀ ਕਰਾਮਾਤ ਜੀ ਵਾਂਗੂ ਮੰਨਦਾ। ਫਿਰ ਉਹ ਕਹਿੰਦੇ ਨੇ ਵੀ ਬੱਚੇ ਨਿਆਣੇ ਸਵਾਲ ਕਰਦੇ ਨੇ, ਪੜ੍ਹੇ ਲਿਖੇ ਤਾਂ ਖੈਰ ਇਸ ਗੱਲ ਨੂੰ ਮੰਨਦੇ ਨਹੀਂ ਹੁੰਦੇ। ਉਹ ਇਹਨਾਂ ਨੂੰ ਜਿਹੜੇ ਕਰਾਮਾਤਾਂ ਦੀਆਂ ਗੱਲਾਂ ਕਰਨ ਵਾਲੇ ਧਰਮ ਵਾਲੇ, ਉਹਨਾਂ ਨੂੰ ਬੇਵਕੂਫ ਮੰਨਦੇ ਨੇ ਵੀ ਪਾਗਲ ਨੇ, ਕਿ ਪੋਸੀਬਲ ਨਹੀਂ ਹੈ, ਖੂਨ ਨਿਕਲ ਜਾਣਾ ਇੱਕਦਮ। ਜਦੇ ਗੁਰੂਆਂ ਦੇ ਨਾਲ ਵੀ ਘਟਨਾਵਾਂ ਵਰਤੀਆਂ ਨੇ, ਜੇ ਉਹਨਾਂ 'ਚ ਇਹਦਾ ਮਤਲਬ ਹੈ ਇਹ ਕਰਾਮਾਤ ਹੈ ਨਹੀਂ ਸੀ ਜਾਂ ਉਹਨਾਂ 'ਚ ਕੋਈ ਸ਼ਕਤੀ ਹੈ ਨਹੀਂ ਸੀ। ਇਹ ਬਹੁਤੇ ਜਿਹੜੇ ਪਾਗਲ ਆਦਮੀ ਹੁੰਦੇ ਨੇ ਬਾਅਦ ਦੇ ਵਿੱਚ ਇਹ ਗੱਲਾਂ ਜੋੜ ਲੈਂਦੇ ਨੇ ਪਿੱਛੋਂ। ਇਵੇਂ ਕਰਾਮਾਤਾਂ ਸਾਰੇ ਧਰਮਾਂ ਦੇ ਵਿੱਚ ਨੇ। ਬਹੁਤ ਲੋਕ ਝੂਠ ਬੋਲਦੇ ਨੇ ਧਰਮ ਵਾਲੇ, ਉਹ ਝੂਠ ਦੀ ਉਹ ਖੱਟੀ ਖਾਂਦੇ ਨੇ ਲੋਕਾਂ ਨੂੰ ਭਰਮਿਤ ਕਰਨ ਵਾਸਤੇ। ਭਰਮਿਤ ਕਰਨਾ ਲੋਕਾਂ ਨੂੰ ਝੂਠ ਬੋਲ ਕੇ, ਇਹ ਜਿਹੜੇ ਮੱਤਾਂ ਨੇ ਅਸਲ 'ਚ ਪੂਰੀਆਂ ਮੱਤਾਂ ਨਹੀਂ ਹੁੰਦੀਆਂ। ਜੇ ਪੂਰੀ ਮੱਤ ਵਾਲਾ ਹੋਵੇ ਤਾਂ ਕੋਈ ਪੂਰੀ ਮੱਤ ਨਾ ਰਹੇ ਤਾਂ ਵੀ ਉੱਥੇ ਝੂਠ ਦਾ ਹੀ ਸਹਾਰਾ ਲੈਣਾ ਪੈਂਦਾ। ਝੂਠ ਦੇ ਸਹਾਰੇ ਬਿਨਾਂ ਮੱਤ ਖੜੀ ਹੋ ਨਹੀਂ ਰਹਿ ਸਕਦੀ, ਕੋਈ ਮੰਨਦਾ ਹੀ ਨਹੀਂ। ਹਾਂ, ਉਹਨਾਂ ਨੂੰ ਵਿਸ਼ਵਾਸ ਹੋਵੇ ਨਾ ਹੋਵੇ, ਉਹ ਮੰਨਦੇ ਨੇ ਹਾਂ ਬਈ ਕੁਛ ਸ਼ਕਤੀਆਂ ਹੁੰਦੀਆਂ ਨੇ ਧਾਰਮਿਕ ਬੰਦਿਆਂ ਕੋਲ, ਸ਼ਾਇਦ ਉਹ ਇੱਦਾਂ ਹੋਏ ਜਾਂਦਾ ਹੋਊਗਾ, ਤਾਕਤਾਂ ਹੁੰਦੀਆਂ ਨੇ। Gurbani ਨਹੀਂ ਇਹਨਾਂ ਗੱਲਾਂ ਨੂੰ ਮੰਨਦੀ, Gurbani ਸਪਸ਼ਟ ਹੈ ਇਸ ਗੱਲ ਤੇ। ਗੈਰ ਕੁਦਰਤੀ ਗੱਲ ਨੂੰ Gurbani ਨਹੀਂ ਮੰਨਦੀ। ਗੈਰ ਕੁਦਰਤੀ ਗੱਲ ਪਰਮੇਸ਼ਰੇ ਚਾਹੇ ਤਾਂ ਮਾਇਆ ਫੇਰ ਦੇਵੇ, ਉਹਦਾ ਅਲੱਗ ਗੱਲ ਹੈ, ਪਰ ਆਦਮੀ ਫੇਰ ਦੇਵੇ ਨਹੀਂ ਹੋ ਸਕਦਾ। ਆਦਮੀ ਨਹੀਂ ਕੰਮ ਕਰ ਸਕਦਾ, ਉਹ ਆਪੇ ਕਰ ਦੇਵੇ ਉਹ ਗੱਲ ਅਲੱਗ ਹੈ।